The khalas TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਇੰਦਰਜੀਤ ਸਿੰਘ ਚਹਿਲ। ਪੰਜਾਬ ਹਰਿਆਣਾ ਵਿਚਕਾਰ ਪਾਣੀ ਨੂੰ ਲੈ ਕੇ ਵਿਵਾਦ ਹੈ ਜਿਹੜਾ ਉਹ ਹੋਰ ਭਖਦਾ ਜਾ ਰਿਹਾ। ਦੂਜੇ ਪਾਸੇ ਭਾਰਤ ਪਾਕਿਸਤਾਨ ਦੇ ਵਿਚਾਲੇ ਵਿਵਾਦ ਹੋਰ ਭਖਦਾ ਜਾ ਰਿਹਾ ਹੈ। ਪਾਣੀ ਦੀ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਵੀਰਵਾਰ ਨੂੰ ਨੰਗਲ ਡੈਮ ਪਹੁੰਚ ਗਏ। ਉਹਨਾਂ ਉੱਥੇ ਪ੍ਰੈਸ ਕਾਨਫਰੰਸ ਕੀਤੀ ਤੇ ਕਿਹਾ ਕਿ ਦੇਸ਼ ਕਿਹੜੇ ਹਾਲਾਤਾਂ 'ਚੋਂ ਗੁਜ਼ਰ ਰਿਹਾ ਸਾਨੂੰ ਸਾਰਿਆਂ ਨੂੰ ਪਤਾ, ਪਰ ਇਹ ਲੋਕ ਮੁਸੀਬਤ ਦੇ ਵਿੱਚ ਵੀ ਮੌਕੇ ਲੱਭ ਰਹੇ ਨੇ, ਆਪਦਾ ਵਿੱਚ ਅਵਸਰ ਲੱਭ ਰਹੇ ਨੇ। ਉਹ ਪਾਕਿਸਤਾਨ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਅੱਜ ਸਰਹੱਦ ਤੇ ਉਹਨਾਂ ਕਿਹਾ ਕਿ ਪੁਲਿਸ ਦੀ ਲੋੜ ਹੈ, ਪਰ ਸਾਨੂੰ ਪੁਲਿਸ ਨੂੰ ਇੱਥੇ ਤੈਨਾਤ ਕਰਨਾ ਪੈ ਰਿਹਾ ਕਿਉਂਕਿ ਇੱਥੋਂ ਪਾਣੀ ਧੱਕੇ ਨਾਲ ਛੱਡਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਇਸੇ ਕਰਕੇ ਮੁੱਖ ਮੰਤਰੀ ਮਾਨ ਨੂੰ ਉੱਥੇ ਪਹੁੰਚਣਾ ਪਿਆ। ਇਹਦੇ ਕਰਕੇ ਉਹਨਾਂ ਕਿਹਾ ਕਿ ਅਸੀਂ ਏਜੀ ਸਾਹਿਬ ਨੂੰ ਲੈ ਕੇ ਆਏ ਹਾਂ। ਇਹ ਭਾਜਪਾ ਕਹਿੰਦੀ ਹੈ ਕਿ ਇਸ ਸਮੇਂ ਲੋਕਾਂ ਦਾ ਧਿਆਨ ਬੰਬਾਂ ਵੱਲ ਹੈ ਤੇ ਐਸੇ ਦੇ ਵਿੱਚ ਇਹ ਐਕਸ਼ਨ ਕਰ ਦਿੱਤਾ ਜਾਵੇ, ਹਰਿਆਣਾ ਨੂੰ ਪਾਣੀ ਧੱਕੇ ਨਾਲ ਛੱਡ ਦਿੱਤਾ ਜਾਵੇ। ਮੁੱਖ ਮੰਤਰੀ ਮਾਨ ਨੇ ਆਖਿਆ ਕਿ ਅਸੀਂ ਪੰਜਾਬ ਦੇ ਪਾਣੀ ਦੀ ਲੜਾਈ ਨੂੰ ਜਿਹੜਾ ਮਾਮਲਾ ਇਹਨੂੰ ਲੈ ਕੇ ਛਿੜਿਆ ਹੋਇਆ ਉਸ ਦੇ ਵਿੱਚ ਕਾਨੂੰਨੀ ਤੌਰ ਤੇ ਬਿਲਕੁਲ ਸਹੀ ਆ। ਪਾਣੀ ਦੇ ਮੁੱਦੇ ਬਾਰੇ ਜਾਣਕਾਰੀ ਦੇਣ ਵਾਸਤੇ ਹਰਿਆਣੇ ਨੂੰ 6 ਪੱਤਰ ਲਿਖੇ ਗਏ, ਜਦੋਂ ਕਿ BBMB ਇਸ ਮਾਮਲੇ 'ਚ ਹਾਈ ਕੋਰਟ ਗਿਆ। ਜੇਕਰ ਹਰਿਆਣਾ ਹਾਈ ਕੋਰਟ ਗਿਆ ਹੁੰਦਾ ਤਾਂ ਇਹ ਮਾਮਲਾ ਵੱਖਰਾ ਹੁੰਦਾ। BBMB 'ਚ ਪੰਜਾਬ ਦਾ 60% ਹਿੱਸਾ ਹੈ। ਉਹਨਾਂ ਨੇ ਕਿਹਾ ਕਿ ਜਿੱਥੋਂ ਤੱਕ SYL ਦਾ ਸਵਾਲ ਹੈ, ਇਸ ਨੂੰ YSL ਕਰਨਾ ਚਾਹੀਦਾ, ਮਸਲਾ ਹੱਲ ਹੋ ਜਾਏਗਾ। ਜਦੋਂ ਸਾਡੇ ਕੋਲ ਪਾਣੀ ਹੀ ਨਹੀਂ ਹੈ ਤਾਂ ਅਸੀਂ ਨਹਿਰ ਕਿਉਂ ਬਣਾਉਣ ਦਈਏ? ਸਾਡੇ ਕੋਲ ਸਿਰਫ ਆਪਣੀ ਵਰਤੋਂ ਵਾਸਤੇ ਪਾਣੀ ਹੈ, ਇਸ ਤੋਂ ਇਲਾਵਾ ਹੋਰ ਕੁਝ ਵੀ ਬਾਕੀ ਨਹੀਂ ਬਚਿਆ।
ਮੈਂ ਇੱਕ ਪਾਸੇ ਤਾਂ ਦੇਸ਼ ਕਿਹੜੀ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈਗੇ, ਤਾਂ ਉਹ 'ਚ ਵੀ ਆਪਾਂ ਹੀ ਮੂਹਰੇ ਆ, ਪੰਜਾਬ ਵਾਲੇ ਆ। ਇਹ ਮੁਸੀਬਤ ਚੋਂ ਮੌਕਾ ਦੇਖਦੇ ਨੇ। ਜੇ ਪੰਜਾਬ ਪਾਣੀਆਂ ਪਿੱਛੇ ਅਨਰੈਸਟ ਹੋ ਗਿਆ, ਪੰਜਾਬ 'ਚ ਕੁਝ ਇਸ ਤਰ੍ਹਾਂ ਦਾ ਹੋ ਗਿਆ, ਤਾਂ ਜ਼ਿੰਮੇਵਾਰ ਕੌਣ ਹੋਊਗਾ? BBMB ਹੋਊਗੀ ਤੇ BJP ਹੋਊਗੀ। ਇਹ ਮਤਲਬ ਪਾਕਿਸਤਾਨ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਅਸੀਂ ਪੁਲਿਸ ਕਿੱਥੇ ਕਿੱਥੇ ਲਾ ਦਈਏ ਦੱਸੋ ਜੀ। ਸਾਰੀ ਪੁਲਿਸ ਸਾਡੀ ਬਾਰਡਰ ਤੇ ਇੱਥੇ ਲਾਉਣੀ ਪੈ ਰਹੀ ਹੈ। ਆਹ ਤੜਕੀਆਂ ਨੂੰ ਕੀ ਸੁੱਝੀ ਮੈਂ ਛੱਡਣ ਆਉਂਗਾ ਪਾਣੀ, ਐ ਕਿਵੇਂ ਛੱਡ ਦੇਣਗੇ ਪਾਣੀ? ਕੋਈ ਆਰਡਰ ਨਹੀਂ, ਕੋਈ ਇਹਨਾਂ ਕੋਲੇ ਲੀਗਲ ਕਾਗਜ਼ ਨਹੀਂ ਆ। ਸਾਡੇ ਵਕੀਲ ਸਾਹਿਬ ਏਜੀ ਖੜੇ ਆ ਸਾਡੇ ਨਾਲ ਗਏ ਸੀ, ਸਮਝਾਇਆ ਵੀ ਭਾਈ ਇੱਥੇ ਨਾ ਆਓ, ਇੱਥੇ ਲੋਕ ਜੀ ਹੋਰ ਅੱਜ ਤੱਕ ਤੁਸੀਂ ਚਲੋ ਥੋੜਾ ਜਿਹਾ ਸੰਜਮ ਦਾ ਤੁਸੀਂ ਦਿੱਤਾ ਲੰਘਾ ਤੇ ਹੋ, ਹਨਾ, ਲੰਘਾ ਤੇ ਚਲੋ ਕੋਈ ਨਹੀਂ, ਆਪਾਂ ਕੋਈ ਕਾਨੂੰਨ ਨਹੀਂ, ਕੋਈ ਆਪਾਂ ਯਾਰ ਇਹੋ ਜਿਹਾ ਨਹੀਂ ਕਰਨਾ ਵੀ ਜਿਹਦੇ ਨਾਲ ਇਹਨਾਂ ਨੂੰ ਕੋਈ ਮੌਕਾ ਮਿਲੇ ਸਾਨੂੰ। ਪਰ ਮੈਨੂੰ ਲੱਗਦਾ ਨਹੀਂ ਹੁਣ ਉੱਪਰ ਵੱਲ ਮੂੰਹ ਕਰਨਗੇ। ਸਿੱਧੀ ਜੀ ਗੱਲ ਹੈ ਕਿ BJP ਕਹਿੰਦੀ ਹੈ ਇਹਨਾਂ ਨੂੰ ਕਿ ਹੁਣ ਵਧੀਆ ਮੌਕਾ ਹੈ, ਲੋਕਾਂ ਦਾ ਧਿਆਨ ਬੰਬਾਂ ਵੱਲ ਹੈ, ਲੋਕਾਂ ਦਾ ਧਿਆਨ ਮਿਜ਼ਾਈਲਾਂ ਵੱਲ ਹੈ, ਆ ਫੱਟਾ ਚੱਕ ਲਓ ਨੰਗਲ ਵਾਲਾ। ਹਾਂਜੀ, ਹੱਥ ਕਰਦੇ ਆ ਯਾਰ। ਮਤਲਬ ਅਸੀਂ ਕੋਈ ਜਾਂ ਤਾਂ ਹੋਵੇ ਤੁਹਾਡੇ ਹੱਕ ਦਾ ਪਾਣੀ ਮੰਗਦੇ, ਸਾਡੇ ਹੱਕ ਦਾ ਤਾਂ ਅਸੀਂ 91% ਹੀ ਵਰਤਿਆ ਜੇ, ਪੰਜਾਬ ਦਾ 70 75 ਤੋਂ ਵੱਧ ਕਦੇ ਗਏ ਹੀ ਨਹੀਂ। ਇਹ 100 ਤੋਂ ਘੱਟ ਕਦੇ ਆਏ ਨਹੀਂ। 105, 107, 117, 112। ਪਹਿਲਾਂ ਫਿਰ ਉਹ ਪਹਿਲਾਂ ਵਾਲੇ ਸੀਗੇ ਜੀ, ਹੁਣ ਕੀ ਕਰੀਏ, ਉਹ ਐਂ ਛੱਡ ਦਿੰਦੇ ਸੀ। ਹੁਣ ਆਪਣੇ ਕੋਲੇ ਆਪਾਂ ਵਰਤਣ ਲੱਗ ਗਏ ਪਾਣੀ। ਹਜੇ 91 ਤੋਂ ਆਪਾਂ 100 ਤੇ ਜਾਵਾਂਗੇ। ਆਪਾਂ ਤਾਂ ਹੋਰ ਹਜੇ ਪਾਈਪਾਂ ਪਾਉਣੀਆਂ ਨੇ, ਹਜੇ ਕੱਸੀਆਂ ਸੂਏ ਚਲਾਉਣੇ ਨੇ। ਸੋ ਇਹ ਬਹੁਤ ਧੱਕੇਸ਼ਾਹੀ, ਤਾਨਾਸ਼ਾਹੀ ਜਿਹੜੀ ਦੇਖਣ ਨੂੰ ਅੱਜ ਮਿਲੀ ਕਿ ਚੇਅਰਮੈਨ ਖੁਦ ਆ ਗਿਆ, ਜਦ ਕਿ ਚੇਅਰਮੈਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ 60% BBMB ਚ ਅਸੀਂ ਹਾਂ, ਖਰਚਾ ਸਾਡਾ, ਤਨਖਾਹਾਂ ਸਾਡੀਆਂ, ਆ ਜਿਹੜੀ ਬਣਾਈ ਹੋਈ ਹੈ ਆ ਕਲੋਨੀਆਂ, ਸਾਰਾ ਖਰਚਾ ਸਾਡਾ, ਸਾਡੀ ਜ਼ਮੀਨ ਤੇ ਤੁਸੀਂ ਸਾਡੇ ਵਿਰੁੱਧ ਆ ਰਹੇ ਹੋ।
ਜ਼ਿਕਰ ਖਾਸ ਹੈ ਕਿ ਬੀਤੀ ਰਾਤ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੇ ਇੱਕ ਅਧਿਕਾਰੀ ਨੇ ਨੰਗਲ ਡੈਮ ਤੋਂ ਜ਼ਬਰਦਸਤੀ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਬਾਅਦ ਪੁਲਿਸ ਨੇ ਉਹਨੂੰ ਹਿਰਾਸਤ 'ਚ ਲੈ ਲਿਆ। ਸਵੇਰੇ BBMB ਦੇ chairman manoj tripathi ਵੀ ਭਾਖੜਾ ਨੰਗਲ ਡੈਮ ਪਹੁੰਚੇ, ਪਰ ਉਹਨਾਂ ਨੂੰ ਡੈਮ 'ਚ ਦਾਖਲ ਨਹੀਂ ਹੋਣ ਦਿੱਤਾ ਗਿਆ। ਇਸ ਤੋਂ ਬਾਅਦ ਉਹ ਸਤਲੁਜ ਭਵਨ ਪਹੁੰਚੇ। ਇੰਨੇ 'ਚ ਹੀ ਸਿੱਖਿਆ ਮੰਤਰੀ ਹਰਜੋਤ ਬੈਂਸ ਆਪਣੇ ਸਮਰਥਕਾਂ ਨੂੰ ਲੈ ਕੇ ਉੱਥੇ ਪਹੁੰਚ ਗਏ। ਇਹ ਜ਼ਿਕਰ ਖਾਸ ਹੈ ਕਿ ਅੱਜ ਪੰਜਾਬ ਸਰਕਾਰ ਨੇ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੇ ਡਾਇਰੈਕਟਰ ਨੂੰ ਇੱਕ ਪੱਤਰ ਭੇਜਿਆ, ਜਿਹਦੇ 'ਚ ਕਿਹਾ ਗਿਆ ਹੈ ਕਿ ਜਦੋਂ ਤੱਕ ਕੇਂਦਰੀ ਗ੍ਰਹਿ ਸਕੱਤਰ ਦੀ ਪ੍ਰਧਾਨਗੀ ਹੇਠ 2 ਮਈ ਨੂੰ ਹੋਈ ਮੀਟਿੰਗ ਦੀ ਕਾਰਵਾਈ ਪੰਜਾਬ ਜਲ ਸਰੋਤ ਵਿਭਾਗ ਨੂੰ ਉਪਲਬਧ ਨਹੀਂ ਕਰਵਾਈ ਜਾਂਦੀ, ਉਦੋਂ ਤੱਕ ਉਹ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ। ਦੂਸਰੇ ਪਾਸੇ ਪੰਜਾਬ ਦੇ ਜਿਹੜੇ ਸਿੰਚਾਈ ਮੰਤਰੀ ਨੇ barinder kumar goyal, ਉਹਨਾਂ ਨੇ ਵੀ ਇਸ ਚੀਜ਼ ਨੂੰ ਲੈ ਕੇ ਇਹ ਗੱਲ ਆਖੀ ਸੀ ਕਿ ਜਿਹੜਾ BBMB ਹੈ ਉਹ ਕਠਪੁਤਲੀ ਬਣ ਕੇ ਕੰਮ ਕਰ ਰਿਹਾ ਕੇਂਦਰ ਤੇ ਹਰਿਆਣੇ ਦੀ, ਤੇ ਨਾਲ ਦੀ ਨਾਲ ਉਹਨਾਂ ਨੇ ਚੇਅਰਮੈਨਾਂ ਦੇ ਉੱਤੇ ਵੀ ਸਵਾਲ ਚੁੱਕੇ ਸੀ। ਹਾਲ ਹੀ ਦੇ ਵਿੱਚ ਹੀ ਪਾਣੀ ਦੇ ਵਿਵਾਦ ਸੰਬੰਧੀ ਪੰਜਾਬ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ ਹੋਇਆ। ਲਗਭਗ 5 ਘੰਟੇ ਚੱਲੇ ਸੈਸ਼ਨ ਦੇ ਦੌਰਾਨ ਸਾਰੀਆਂ ਪਾਰਟੀਆਂ ਨੇ ਹਰਿਆਣਾ ਨੂੰ ਪਾਣੀ ਦੇਣ ਦਾ ਵਿਰੋਧ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਇਹ ਪਾਣੀ ਅਸੀਂ ਇਸ ਵੇਲੇ ਹਰਿਆਣਾ ਨੂੰ ਦੇ ਰਹੇ ਹਾਂ, ਪਰ ਭਵਿੱਖ ਦੇ ਵਿੱਚ ਇਹ ਉਪਲਬਧ ਨਹੀਂ ਹੋਏਗਾ। ਸੈਸ਼ਨ 'ਚ 6 ਪ੍ਰਸਤਾਵ ਪਾਸ ਕੀਤੇ ਗਏ ਸੀ।